ਹਾਲੇਲੂਇਆ। ਪ੍ਰਭੂ ਯਿਸੂ ਦੇ ਨਾਮ ਕੀ। ਜੋ ਸਾਡੇ ਵਿਚਕਾਰ। ਮੇਰੀ ਗਵਾਹੀ ਇਹ ਆ ਭੈਣ ਭਾਈਓ, ਤੇ ਮੈਂ ਪ੍ਰਾਰਥਨਾ 'ਚ ਬੈਠੀ ਸੀ ਤੇ ਜਿਵੇਂ ਇੱਕ ਜਹਾਜ਼ ਆਇਆ ਤੇ ਅੱਧਾ ਤਾਂ ਉਹ ਕਾਲਾ ਆ ਪਿੱਛੋਂ, ਮੂਹਰੋਂ ਉਹ ਚਿੱਟਾ ਆ। ਤੇ ਪਾਸਟਰ ਬੈਠਾ ਵਿੱਚ, ਪਾਸਟਰਨੀ ਬੈਠੀ ਆ ਤੇ ਵਿੱਚ ਮੈਂ ਵੀ ਆ। ਤੇ ਪ੍ਰਭੂ ਯੀਸ਼ੂ ਆਪ ਚਲਾ ਰਹੇ ਨੇ ਉਹਨੂੰ ਜਹਾਜ਼ ਨੂੰ। ਤੇ ਜਦ ਮਤਲਬ ਮੈਂ ਇਹ ਦੇਖ ਕੇ ਘਬਰਾ ਜੇ ਗਈ ਵੀ ਇਹ ਕੀ ਚਾਂਸ ਦਾ। ਤੇ ਮੈਂ ਅੱਖਾਂ ਖੋਲ੍ਹੀਆਂ ਦੁਬਾਰੇ, ਮੈਂ ਫੇਰ ਬੈਠ ਗਈ ਪ੍ਰਾਰਥਨਾ 'ਚ। ਤੇ ਫੇਰ ਮੈਨੂੰ ਇਹੀ ਦਰਸ਼ਨ ਦਿਖਿਆ। ਤੇ ਫਿਰ ਮੈਂ ਬੈਠੀ ਰਹੀ। ਤੇ ਉਦੋਂ ਬਾਅਦ ਫਿਰ ਜਿਹੜਾ ਕਾਲਾ ਹਿੱਸਾ ਸੀ ਅੱਧਾ, ਉਹ ਤਾਂ ਟੁੱਟ ਕੇ ਪਿੱਛੇ ਡਿੱਗਿਆ। ਤੇ ਜਿਹੜਾ ਅਗਲਾ ਚਿੱਟਾ ਸੀ ਤੇ ਉਹ ਉਡਾਰੀ ਮਾਰ ਗਿਆ, ਪ੍ਰਭੂ ਯੀਸ਼ੂ ਨਾਲ ਲੈ ਗਿਆ। ਤੇ ਫਿਰ ਮੈਂ ਤਾਂ ਇਹ ਇਹਨਾਂ ਨੂੰ ਤਾਂ ਪਤਾ ਹੁਣ ਸਾਰਾ, ਹੁਣ ਆਪਾਂ ਨੂੰ ਕੀ ਪਤਾ ਆ, ਆਪਾਂ ਅਣਜਾਣ ਆ। ਤੇ ਉਦੋਂ ਬਾਅਦ ਫਿਰ ਜਦੋਂ ਉਹ ਉਡਾਰੀ ਮਾਰੀ ਤਾਹਾਂ ਨੂੰ, ਮੈਂ ਤਾਂ ਘੁੱਟ ਕੇ ਇੱਕ ਹੱਥ ਪਾਸਟਰ ਨੂੰ ਪਾ ਲਿਆ, ਇੱਕ ਪਾਸਟਰਨੀ ਲੱਤਾਂ ਨੂੰ ਇਹਨਾਂ ਦੀਆਂ ਨੂੰ ਚਿੰਬੜ ਗਈ। ਪਾਸਟਰ ਪਾਸਟਰਨੀ ਦੋਏ ਜਣੇ ਕਹਿੰਦੇ, "ਘਬਰਾ ਨਾ, ਡਰ ਨਾ," ਕਹਿੰਦੇ ਵੀ ਅਸੀਂ ਤੇਰੇ ਨਾਲ ਆ। ਭੈਣ ਭਾਈਓ, ਇਹ ਮੇਰੀ ਗਵਾਹੀ ਹੈ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ।
ਹਾਲੇਲੂਇਆ, ਹਾਲੇਲੂਇਆ। ਆਪਣੇ ਦੋਨੇ ਹੱਥਾਂ ਨੂੰ ਉੱਪਰ ਉਠਾਉਂਦੇ ਹੋਏ ਬੋਲਾਂਗੇ, ਹਾਲੇਲੂਇਆ। ਆਓ ਆਪਾਂ ਹੋਰ ਗਵਾਹੀਆਂ ਸੁਣਾਂਗੇ। ਬਸਵੀਰ ਕੌਰ ਵੀਰੋਕੇ ਤੋਂ।
ਬੇਟੇ, ਇਹ ਦੋ ਤਿੰਨ ਦਿਨਾਂ ਦੀ ਬਿਮਾਰ ਸੀ। ਹੈਂ? ਲੈ ਤੁਸੀਂ ਬੋਲ ਦਿਓ, ਮੈਂ ਤਾਂ ਬੋਲਣਾ।
ਹਾਲੇਲੂਇਆ। ਇਹ ਭੈਣ ਦੋ ਤਿੰਨ ਦਿਨਾਂ ਤੋਂ ਬਿਮਾਰ ਸੀ, ਇਹ ਦੱਸ ਰਹੇ ਨੇ। ਜਦੋਂ ਇਹਨਾਂ ਨੇ ਪਰਮੇਸ਼ਵਰ ਦੇ ਦਾਸ ਤੋਂ, ਦਾਸੀ ਤੋਂ ਪ੍ਰਾਰਥਨਾ ਕਰਵਾਈ, ਤਾਂ ਪਰਮੇਸ਼ਵਰ ਨੇ ਇਹਨਾਂ ਨੂੰ ਚੰਗਾ ਕੀਤਾ। ਹਾਲੇਲੂਇਆ।
ਇਹ ਦੋ ਤਿੰਨ ਦਿਨਾਂ ਦੀ ਬਿਮਾਰ ਸੀਗੀ। ਉਦੋਂ ਬਾਅਦ ਇਹ ਬੇਟੇ ਡਾਕਟਰ ਦੇ ਲੈ ਗਏ ਅਸੀਂ, ਉਰੇ ਪਿੰਡ ਵਾਲੇ ਡਾਕਟਰ ਦੇ ਲੈ ਗਏ। ਚੱਲ ਕੋਈ ਨਾ, ਤੁਸੀਂ ਬੋਲ ਦਿਓ। ਪਿੰਡ ਵਾਲੇ ਡਾਕਟਰ ਦੇ ਲੈ ਗਏ। ਉਦੋਂ ਬਾਅਦ ਪਿੰਡ ਵਾਲਾ ਡਾਕਟਰ ਕਹਿੰਦਾ, ਤੁਸੀਂ ਮਾਨਸਾ ਲੈ ਜਾਓ ਤੜਕੇ। ਰਾਤ ਨੂੰ ਲੈ ਕੇ ਗਏ, ਡਿੱਗ ਪਈ ਇਹ, ਕਹਿੰਦੀ ਮੇਰਾ ਗਲ ਘੋਟ ਲਿਆ ਕਿਸੇ ਨੇ। ਤੇ ਉਦੋਂ ਬਾਅਦ ਪਿੰਡ ਵਾਲੇ ਡਾਕਟਰ ਦੇ ਲੈ ਕੇ ਗਏ ਜਦੋਂ, ਉਹ ਕਹਿੰਦਾ ਵੀ ਤੁਸੀਂ ਇਹਨੂੰ ਮਾਨਸਾ ਲੈ ਜਾਓ, ਵੀ ਮੇਰੇ ਤਾਂ ਭਈ ਕੋਈ ਸਮਝ 'ਚ ਨਹੀਂ ਆਉਂਦਾ, ਕਹਿੰਦਾ ਦਿਮਾਗੀ ਲੱਗਦਾ, ਕਹਿੰਦਾ ਮੈਨੂੰ ਤਾਂ ਕੋਈ ਇਹ ਜਿਹੜਾ ਪਰਮੇਸ਼ਰ ਦੇ ਹੋਈ ਗੱਲ। ਪਹਿਲਾਂ ਬੇਟੀ ਇਹ ਉਰੀ ਰਹਿੰਦੀ ਹੁੰਦੀ ਸੀ, ਪਾਸਟਰਾਂ ਨੇ ਇਹਦਾ ਰਿਸ਼ਤਾ ਕਰਾਇਆ ਸੀ। ਉਦੋਂ ਬਾਅਦ ਇਹਦੇ ਜਿਹੜਾ ਘਰ ਵਾਲਾ ਹੈ, ਉਹ ਕਹਿੰਦਾ ਮੈਂ ਪ੍ਰਭੂ ਨੂੰ ਮੰਨਦਾ ਹੀ ਨਹੀਂ, ਕਹਿੰਦਾ ਮੈਨੂੰ ਤਾਂ ਵਧੀਆ ਨਹੀਂ ਲੱਗਦਾ ਕਹਿੰਦਾ ਪਰਮੇਸ਼ਰ। ਉਦੋਂ ਬਾਅਦ ਨਾ ਤਾਂ ਇਹਦੀਆਂ ਦੋਨੇ ਬੇਟੀਆਂ ਬਿਮਾਰ ਹੋ ਰਹੀਆਂ ਨੇ ਹੁਣ, ਜਿਹੜਾ ਬੁਖਾਰ ਹੈ, ਕਹਿੰਦੇ ਨੇ ਬੁਖਾਰ। ਅਸੀਂ ਸਾਰਾ ਪਰਿਵਾਰ ਸਾਰੇ ਤੰਦਰੁਸਤ ਆਂਗੇ, ਇਹ ਚਾਰੇ ਜੀ ਨੇ ਘਰ ਦੇ ਵਿੱਚ, ਚਾਰੇ ਬਿਮਾਰ ਨੇਗੇ। ਉਦੋਂ ਬਾਅਦ ਉਹਨੂੰ ਬੇਟੀਆਂ ਬਿਮਾਰ ਹੋ ਗਈਆਂ, ਮੁੰਡਾ ਬਿਮਾਰ ਹੋ ਗਿਆ, 8-9 ਦਿਨ ਉਹ ਬਿਮਾਰ ਰਿਹਾ। ਉਦੋਂ ਬਾਅਦ ਇਹ ਉਦੋਂ ਪਹਿਲਾਂ ਦੀ ਹੋ ਰਹੀ ਤੇ ਇਹਨੂੰ ਚੰਗੀ ਭਲੀ ਨੂੰ ਟਾਈਫਾਇਡ ਹੋ ਗਿਆ। ਫਿਰ ਡਾਕਟਰ ਦੇ ਲੈ ਕੇ ਵਗ ਗਏ, ਉਹ ਕਹਿੰਦਾ ਮਾਨਸਾ ਲੈ ਜਾਓ। ਮਾਨਸਾ ਤੋਂ ਉਦੋਂ ਬਾਅਦ ਦਵਾਈ ਲੈ ਆਏ ਅਸੀਂ। ਮਾਨਸਾ ਵਾਲੇ ਨੇ ਵੀ, ਮੈਡਮ ਨੇ ਕੁਝ ਨਹੀਂ ਦੱਸਿਆ ਇਹਨੂੰ। ਉਹਨੇ ਦੂਣਾ ਕਹਿੰਦੀ ਤੈਨੂੰ ਤਾਂ ਬੱਚੇ ਦੀ ਟੈਨਸ਼ਨ ਹੈ, ਕਹਿੰਦੀ ਤੈਨੂੰ ਦੋ ਬੇਟੀਆਂ ਨੇ, ਤੈਨੂੰ ਬੱਚੇ ਦੀ ਟੈਨਸ਼ਨ ਹੈ। ਮੈਂ ਕਿਹਾ ਇਹਨੂੰ ਕੋਈ ਸਮਝ ਨਹੀਂ ਆਈ ਹੈਗੀ। ਆ ਬੇਟੇ, ਆਵਾਜ਼ ਨਹੀਂ ਆਉਂਦੀ ਹੋਣੀ।
ਉਦੋਂ ਬਾਅਦ ਦੂਜੇ ਦਿਨ ਮੁੰਡਾ ਕਹਿੰਦਾ ਫੇਰ ਅਸੀਂ ਤੜਕੀ ਨੂੰ ਸਵੇਰੇ ਲੈ ਕੇ ਜਾਣਾ ਹੈਗਾ, ਕਹਿੰਦਾ ਅਸੀਂ ਬੰਗਾਲੀ ਦੇ ਲੈ ਕੇ ਜਾਣਾ। ਬੰਗਾਲੀ ਦੇ ਲੈ ਕੇ ਵਾਗੇ, ਬੰਗਾਲੀ ਵਾਲੇ ਨੇ ਵੀ ਉਹੀ ਗੱਲ, ਮੈਡਮ ਨੇ ਉਹਨੇ ਕੁਝ ਵੀ ਨਹੀਂ ਦੇਖਿਆ, ਕਹਿੰਦਾ ਪਹਿਲਾਂ ਉੱਥੋਂ ਠੀਕ ਹੋ ਗਈ ਸੀ। ਉਦੋਂ ਬਾਅਦ ਫਿਰ ਅਸੀਂ ਕੱਲ ਇਹਦੇ ਡੈਡੀ ਛੱਡ ਕੇ ਆਏ ਨੇਗੇ, ਛੱਡ ਕੇ ਗੱਡੀ 'ਚ ਆ ਗਏ। ਇਹਨਾਂ ਨੂੰ ਕਹਿੰਦਾ ਚਾਚਾ ਤੁਸੀਂ ਮੈਨੂੰ ਛੱਡਿਆ, ਉਹ ਕਹਿੰਦਾ ਮੈਂ ਤਾਂ ਬੰਗਾਲੀ ਦੇ ਲੈ ਕੇ ਜਾਣਾ। ਬੰਗਾਲੀ ਦੇ ਲੈ ਕੇ ਵਾਗੇ। ਉਦੋਂ ਬਾਅਦ ਉਹਨੇ ਮੈਡਮ ਨੇ ਵਿਚਾਰੀ ਨੇ ਕੁਛ ਨਹੀਂ, ਬਸ ਦਵਾਈ ਦਵਾਈ ਦੇਤੀ, ਕਹਿੰਦੀ ਘਰੇ ਹੀ 5 ਦਿਨਾਂ ਦੀ ਰੈਸਟ ਕਰ ਲਓ ਤੁਸੀਂ। 5 ਦਿਨਾਂ ਦੀ ਰੈਸਟ ਤੋਂ ਬਾਅਦ ਹੁਣ ਵਿਚਾਰੀ ਇਹ ਕੱਲ ਵੀ ਅਸੀਂ ਸਾਰਾ ਤੇ ਪਰਿਵਾਰ ਨੇ ਜ਼ੋਰ ਲਾਇਆ, ਅਮਨ ਨੇ ਵੀ ਕਿਹਾ, ਕਹਿੰਦੀ ਵੀਰ ਜੀ ਵੀ ਤੁਸੀਂ ਇਹਨੂੰ ਉਰੇ ਲੈ ਕੇ ਆਓ ਚਰਚ ਦੇ ਵਿੱਚ, ਕਹਿੰਦੀ ਫਿਰ ਠੀਕ ਹੋਊਗੀ ਇਹਨੂੰ, ਕਹਿੰਦੀ ਇਹ ਡਾਕਟਰੀ ਇਲਾਜ ਨਹੀਂ ਹੈਗਾ ਇਹਦਾ। ਚੱਲ ਉਦੋਂ ਬਾਅਦ ਵੀਰ ਜੀ ਕਹਿੰਦਾ ਨਾ ਮੈਂ ਤਾਂ ਮੰਨਦਾ ਨਹੀਂ, ਪਰੀ ਵਗ ਗਿਆ ਤੂੰ ਮੁੰਡਾ, ਗੁੱਸਾ ਆਇਆ ਉਹਨੂੰ ਵੀ ਮੈਨੂੰ ਪਰਮੇਸ਼ਰ ਦੇ ਕਹਿੰਦੇ ਨੇ। ਸਾਰਾ ਪਰਿਵਾਰ ਸੀ ਪ੍ਰਭੂ ਦੇ ਵਿੱਚ ਆ, ਇਹਦੀ ਸੱਸ ਵੀ, ਇਹਦਾ ਸਹੁਰਾ ਵੀ, ਦੂਜਾ ਮੁੰਡਾ ਜਿਹੜਾ ਲੱਖਾ ਆਉਂਦਾ ਹੁੰਦਾ ਤੇ ਉਰੇ ਦੇਖੋ ਉਹ ਵੀ ਇਹਦਾ ਜੇਠ ਹੈ ਕੁੜੀ ਦਾ, ਉਹ ਪਰਿਵਾਰ ਸਾਰਾ ਸੰਗਤ ਜੀ ਅਸੀਂ ਸਾਰੇ ਪਰਿਵਾਰ ਅਸੀਂ ਤੰਦਰੁਸਤ ਆ। ਗੱਲ ਕਰੇ ਇਹ ਬੱਚੇ ਨੇਗੇ, ਇਹ ਬਿਮਾਰ ਨੇ ਸਾਰੇ। ਉਦੋਂ ਬਾਅਦ ਇਹ ਹੁਣ ਬਸ ਐ ਦੁਸ਼ਟ ਆਤਮਾ ਵਾਂਗੂ ਐ ਹੋ ਜਾਂਦਾ, ਮੇਰਾ ਗਲ ਘੋਟ ਲਿਆ, ਮੈਨੂੰ ਕੋਈ ਫੜਦਾ, ਮੈਨੂੰ ਤੂੰ ਉੱਠ ਖੜ, ਮੈਨੂੰ ਫੜ ਕੇ ਰੱਖੋ ਸਾਰੇ ਜਣੇ। ਬਸ ਅੱਜ ਅਸੀਂ ਸਾਰੇ ਜਣੇ ਹੰਭ ਗਏ ਤੇ ਵੀ ਹੁਣ ਨਹੀਂ ਇਹ ਹੁੰਦਾ ਭਾਈ, ਜਿੱਥੇ ਜ਼ੋਰ ਲੱਗਦਾ ਤੇਰਾ ਲਾ ਲੈ, ਵੀ ਡਾਕਟਰਾਂ ਦੇ ਲੈ ਜਾ ਤੂੰ। ਉਦੋਂ ਬਾਅਦ ਸਵੇਰੇ ਅਸੀਂ ਸਾਰੇ ਸੰਗਤ ਤੇ ਤਿਆਰ ਹੋ ਗਏ, ਕਹਿੰਦਾ ਆਪਦੇ ਚਾਚੇ ਨੂੰ ਕਹਿੰਦਾ ਤੁਸੀਂ ਲੈ ਜਾਓ ਚਾਚਾ ਜੀ। ਧੰਨਵਾਦ ਪਰਮੇਸ਼ਰ ਦਾ, ਪ੍ਰਭੂ ਦੇ ਦਰ ਤੇ ਆਈ ਆ, ਇਹ ਹੁਣ ਚੰਗੀ ਵੀ ਹੋਊਗੀ। ਅਸੀਂ ਆਖਿਆ ਵੀ ਜਿੰਨਾ ਭਾਈ ਤੈਥੋਂ ਲੱਗਦਾ ਰੁਪਈਆ ਲਾ ਦੇ ਤੂੰ, ਅਸੀਂ ਤਾਂ ਪਰਮੇਸ਼ਰ ਦੇ ਦਰ ਤੇ ਜਾਂਦੇ ਹਾਂ, ਅਸੀਂ ਤਾਂ ਸਾਰੇ ਸਹੀ ਹਾਂ, ਅਸੀਂ ਤਾਂ ਡਾਕਟਰ ਤੋਂ ਬਚੇ ਹੋਏ ਆ ਭਾਈ। ਧੰਨਵਾਦ ਪਰਮੇਸ਼ਰ ਦਾ, ਅੱਜ ਇਹ ਸਾਡੇ ਨਾਲ ਆਈ ਆ ਭਾਈ, ਨੂੰ ਲੈ ਕੇ ਆਏ ਆ, ਉਹਨੂੰ ਬਚਾਵਾਂਗੇ ਵੀ ਪਰਮੇਸ਼ਰ ਬਚਾਊਗਾ। ਧੰਨਵਾਦ ਕਰਦੇ ਆ, ਪਾਸਟਰ ਨੇ ਪ੍ਰਾਰਥਨਾ ਕਰੀ ਆਉਣ ਸਾਰੇ ਇਹ। ਉਹਦੀ ਡਿੱਗ ਪਈ ਜੀ, ਮੈਂ ਆਖਿਆ ਮੈਂ ਪਾਸਟਰ ਜੀ ਪ੍ਰਾਰਥਨਾ ਕਰੋ, ਫੜੀ ਨਹੀਂ ਗਈ ਇਹ, ਇੰਨਾ ਨਾ ਰੁੜ ਕੇ ਜਾਂਦੀ ਸੀ।
ਧੰਨਵਾਦ ਕਰਦੇ ਹਾਂ ਉਸ ਪਰਮੇਸ਼ਰ ਜੀ ਦਾ।
ਧੰਨਵਾਦ ਕਰਦੇ ਆ ਤਾਂ ਪਰਮੇਸ਼ਰ ਉਹਨਾਂ ਨੂੰ ਚੰਗਾਈ ਦੇਊਗਾ, ਪਰਮੇਸ਼ਰ ਦੇ ਦਰ ਤੇ ਆਈ ਹੈ। ਸਾਰਿਆਂ ਨੂੰ ਜੈ ਮਸੀਹ।
ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੇ ਨਾਂ ਨੂੰ ਤਾਰੀਫ ਦੇਵਾਂਗੇ। ਹਾਲੇਲੂਇਆ। ਆਓ ਆਪਾਂ ਅਗਲੀ ਟੈਸਟੀਮਨੀ ਸੁਣਾਂਗੇ ਭੈਣ ਨੀਲਮ ਜਾਖਲ ਤੋਂ।
ਹਾਲੇਲੂਇਆ।
ਹਾਲੇਲੂਇਆ।
ਸਾਰੇ ਭੈਣ ਭਾਈਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਮੇਰੀ ਗਵਾਹੀ ਹੈ ਜੀ, ਵੀਰਵਾਰ ਦਾ ਦਿਨ ਸੀ ਜੀ। ਮੇਰੇ ਘਰ ਵਾਲੇ ਦੇ ਜੀ ਛਾਤੀ 'ਚ ਬਹੁਤ ਜ਼ਿਆਦਾ ਦਰਦ ਸੀ ਜੀ। ਤਾਂ ਮੈਂਨੇ ਉਹਨਾਂ ਨੂੰ ਕਿਹਾ ਵੀ ਹਨਾ ਆਪਾਂ ਦਵਾਈ ਲੈਣ ਚੱਲੀਏ, ਤਾਂ ਉਹ ਕਹਿੰਦੇ ਮੈਂਨੇ ਦਵਾਈ ਲੈ ਰੱਖੀ ਹੈਗੀ, ਵੀ ਮੈਂ ਦਵਾਈ ਹੋਰ ਨਹੀਂ ਲੈਣੀ ਹੈਗੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਆਪਾਂ ਹੋਰ ਡਾਕਟਰ ਨੂੰ ਦਿਖਾ ਆਉਂਦੇ ਹਾਂ। ਤੇ ਕਹਿੰਦੇ ਨਹੀਂ ਜਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚਲੋ ਪਾਸਟਰ ਤੋਂ ਪ੍ਰਾਰਥਨਾ ਕਰਾਉਂਦੇ ਹਾਂ। ਫਿਰ ਉਹ ਜਵਾਬ ਦੇਣ ਲੱਗੇ, ਕਹਿੰਦੇ ਚੱਲ ਰਹਿਣ ਦੇ, ਪਾਸਟਰ ਜੀ ਨੂੰ ਕਾਹਨੂੰ ਪਰੇਸ਼ਾਨ ਕਰਨਾ ਹੈ। ਤਾਂ ਫਿਰ ਵੀ ਚਲੋ ਥੋੜ੍ਹੀ ਦੇਰ ਬਾਅਦ ਕਹਿੰਦਾ ਚਲੋ ਕਰਾ ਦਿਓ। ਤਾਂ ਮੈਂਨੇ ਕਿਹਾ ਚਲੋ ਆਪਾਂ ਪਾਸਟਰ ਜੀ ਲਵੇ ਚੱਲਦੇ ਹਾਂ। ਅਸੀਂ ਨੇ ਪਾਸਟਰ ਜੀ ਨੂੰ ਫੋਨ ਕੀਤਾ ਤੇ ਪਾਸਟਰ ਜੀ ਸਾਡੇ ਘਰੇ ਜਾ ਹੀ ਰਹੇ ਸੀ। ਫਿਰ ਸਾਡਾ ਪਲਾਨ ਬਣਿਆ ਵੀ ਚਲੋ ਆਪਾਂ ਪਾਸਟਰ ਲਵੇ ਚੱਲਦੇ ਹਾਂ। ਜਦੋਂ ਅਸੀਂ ਆਏ ਤਾਂ ਸਾਡੇ ਤੇ ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਹੈ ਡੈਡੀ ਤੇ। ਜਦੋਂ ਪ੍ਰਾਰਥਨਾ ਕੀਤੀ ਜੀ, ਨਾਲ ਦੀ ਨਾਲ ਉਹਨਾਂ ਨੂੰ ਉਲਟੀ ਆਈ ਔਰ ਉਲਟੀ ਆਂਦੇ ਸਾਰ ਹੀ ਐਵੇਂ ਲੱਗਿਆ ਵੀ ਜਿਵੇਂ ਦੀ ਨਾ ਕੋਈ ਉਹ ਬਹਾਨਾ ਹੀ ਕਰਦੇ ਸੀ ਵੀ ਮੇਰੀ ਛਾਤੀ 'ਚ ਦਰਦ ਹੈਗਾ। ਉਸੇ ਟਾਈਮ ਪ੍ਰਭੂ ਨੇ ਵੱਡਾ ਹੀ ਚਮਤਕਾਰ ਦਿਖਾਇਆ। ਪ੍ਰਭੂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਆਪਦੇ ਮਨ ਤੋਂ ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਮੈਨੂੰ, ਜੋ ਪ੍ਰਭੂ ਦਾਸਾਂ ਵਿੱਚ ਦੀ ਵੱਡੇ ਵੱਡੇ ਕੰਮ ਕਰ ਰਹੇ ਨੇ। ਪ੍ਰਭੂ ਇਸੇ ਤਰ੍ਹਾਂ ਹੋਰ ਵੀ ਵੱਡੇ ਵੱਡੇ ਚਮਤਕਾਰ ਕਰੇ ਮੇਰੇ ਦਾਸ ਵਿੱਚ। ਪ੍ਰਭੂ ਦਾ ਧੰਨਵਾਦ। ਔਰ ਇੱਕ ਗਵਾਹੀ ਇਹ ਹੈ ਜੀ, ਅਮਨ ਦੀਦੀ ਨੇ ਜੀ ਮੇਰੇ ਲਈ ਪ੍ਰੇਅਰ ਕੀਤੀ ਜੀ। ਕੋਈ ਘਰ ਦਾ ਸਾਡਾ ਮਸਲਾ ਸੀ ਜੀ। ਮੇਰਾ ਬਹੁਤ ਮਤਲਬ ਦਿਮਾਗ ਖਰਾਬ ਜਾਂ ਬਹੁਤ ਮਨ ਮੇਰਾ ਖਰਾਬ, ਮੈਂ ਸੋਚੀ ਜਾਵਾਂ ਮੈਂ ਕੀ ਕਰਾਂ, ਮੈਂ ਕੀ ਕਰਾਂ। ਤਾਂ ਦੀਦੀ ਨੇ ਮੈਨੂੰ ਥੋੜੀ ਜਿਹੀ ਘਰ ਦੇ ਬਾਰੇ ਸਲਾਹ ਜੀ ਦੱਸੀ। ਕਹਿੰਦੀ ਮਤਲਬ ਦੀਦੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਆਪਾਂ ਨੂੰ ਘਰ ਦੀ ਉਹ ਕਰਨੀ ਚਾਹੀਦੀ ਹੈ। ਮੈਂ ਕਿਹਾ ਹਾਂ ਦੀਦੀ ਜੀ। ਦੀਦੀ ਕਹਿੰਦੀ ਚਲ ਆਪਾਂ ਪ੍ਰੇਅਰ ਕਰਦੇ ਆ, ਤੁਸੀਂ ਨਾ ਅੱਖਾਂ ਮੀਚੋ। ਜਦੋਂ ਮੈਂ ਅੱਖਾਂ ਮੀਚੀਆਂ, ਦੀਦੀ ਨੇ ਮੈਨੂੰ ਸਾਰੇ ਮਸਲੇ ਬਾਰੇ ਦੱਸਿਆ, ਤਾਂ ਪ੍ਰਾਰਥਨਾ ਦੇ ਵਿੱਚ ਉਸੇ ਟਾਈਮ ਪ੍ਰਭੂ ਨੇ ਮੇਰਾ ਮਨ ਬਦਲਿਆ। ਔਰ ਅੱਜ ਵੀ ਜਿਸ ਤਰ੍ਹਾਂ ਦੀਦੀ ਨੇ ਜੋ ਵੀ ਮੇਰੇ ਲਈ ਪ੍ਰਾਰਥਨਾ ਕੀਤੀ ਸੀ, ਉਸੇ ਤਰ੍ਹਾਂ ਹੀ ਚੱਲ ਰਿਹਾ ਹੈ ਮੇਰੀ ਜ਼ਿੰਦਗੀ 'ਚ। ਧੰਨਵਾਦ ਕਰਦੀ ਹਾਂ ਪ੍ਰਭੂ ਦਾ। ਮੇਰੀ ਪ੍ਰਾਰਥਨਾ ਨੂੰ, ਦੀਦੀ ਪ੍ਰਾਰਥਨਾ ਸੁਣਦਾ ਹੈ ਔਰ ਸੁਣ ਕੇ ਉੱਤਰ ਦਿੰਦਾ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪ੍ਰਭੂ। ਅੱਗੇ ਵੀ ਦੀਦੀ ਨੂੰ ਇਸੇ ਤਰ੍ਹਾਂ ਆਪਦੇ ਵਚਨਾਂ ਦੇ ਰਾਹੀਂ, ਆਪਦੇ ਭਜਨਾਂ ਦੇ ਰਾਹੀਂ, ਆਪਦੇ ਪ੍ਰਾਰਥਨਾ ਦੇ ਰਾਹੀਂ ਇਸਤੇਮਾਲ ਕਰ। ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਮੀਨ।
ਆਮੀਨ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ ਮੇਰੇ ਕੰਨੀਓਂ। ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਨੂੰ ਬਹੁਤ ਜ਼ਿਆਦਾ ਬੁਖਾਰ ਕੱਲ੍ਹ ਰਾਤ ਹੋਇਆ, ਕੱਲ੍ਹ ਹੋਇਆ ਬਹੁਤ ਜ਼ਿਆਦਾ ਬੁਖਾਰ, ਮੈਨੂੰ ਕੋਈ ਸੁਰਤ ਹੈ ਹੀ ਨਹੀਂ ਸੀਗੀ। ਤੇ ਜਦੋਂ ਮੈਨੂੰ ਪ੍ਰਭੂ ਦੇ ਦਾਸ ਤੋਂ ਮੈਂ ਪ੍ਰਾਰਥਨਾ ਕਰਾਈ, ਨਾਲ ਦੀ ਨਾਲ ਮੈਨੂੰ ਬੁਖਾਰ ਉਤਰਿਆ। ਮੈਂ ਇੱਕ ਪਰਿਵਾਰ ਦੇ ਬੁਖਾਰ ਉਤਰ ਗਿਆ। ਜਦੋਂ ਮੈਂ ਇੱਕ ਪਰਿਵਾਰ ਨੂੰ ਹੋਰ ਲੈ ਕੇ ਆਉਣਾ ਸੀਗਾ, ਉਹਨਾਂ ਦੇ ਗਈ, ਉਹ ਕਹਿੰਦੇ ਵੀ ਚੱਲ ਹਜੇ ਕੱਲ੍ਹ ਨੂੰ ਮੈਨੂੰ ਡਿੱਕਾ ਗਾ ਐਤਵਾਰ ਨੂੰ। ਤੇ ਇੱਕ ਦੋ ਪਰਿਵਾਰ ਮੇਰੇ ਨਾਲ ਅੱਜ ਹੋਰ ਲਏ ਨੇ। ਮੈਨੂੰ ਬਹੁਤ ਜ਼ਿਆਦਾ ਬੁਖਾਰ ਸੀਗਾ, ਮੈਂ ਆ ਨਹੀਂ ਸਕਦੀ ਤੀ। ਤੇ ਪਰਮੇਸ਼ਰ ਦੇ ਦਾਸ ਨੇ ਜਦੋਂ ਮੇਰੇ ਤੇ ਪ੍ਰਾਰਥਨਾ ਕੀਤੀ, ਉਹ ਪਰਿਵਾਰ ਨੂੰ ਵੀ ਮੈਂ ਲੈ ਕੇ ਆਈ ਤੇ ਮੈਂ ਆਪ ਹੀ ਆਈ। ਅੱਜ ਵੀ ਮੈਥੋਂ ਜਿਵੇਂ ਤੁਰਿਆ ਨਹੀਂ ਜਾਂਦੀ, ਮੈਂ ਸੁੰਨ ਹੋਈ ਤੀ। ਪਾਸਟਰ ਜੀ ਨੇ ਮੈਨੂੰ ਗੱਡੀ ਲੈ ਕੇ ਮੈਨੂੰ ਫੇਰ ਲੈ ਕੇ ਆਇਆ। ਪਰਮੇਸ਼ਰ, ਮੇਰੀ ਆਸ ਨਹੀਂ ਤੀ ਮੈਂ ਆਉਣ ਦੀ, ਮੇਰਾ ਬਹੁਤ ਬੁਰਾ ਹਾਲ ਸੀਗਾ। ਸਾਰੇ ਭੈਣ ਭਾਈਆਂ ਨੂੰ ਮੇਰੇ ਕੰਨੀਓਂ ਜੈ ਮਸੀਹ ਦੀ। ਆਮੀਨ।
ਹਾਲੇਲੂਇਆ। ਸਭ ਜਣ ਪਰਮੇਸ਼ਰ ਦੇ ਨਾਂ ਨੂੰ ਤਾਰੀਫ ਦੇਵਾਂਗੇ।
ਹਾਲੇਲੂਇਆ।